ਸਤਿ ਸ਼੍ਰੀ ਅਕਾਲ ਜੀ ਦੋਸਤੋ, ਜਿੱਥੇ ਵੀ ਤੁਸੀਂ ਹੋ ਪਲੀਜ਼ ਘਰ ਦੀਆਂ ਲਾਈਟਾਂ ਬੰਦ ਕਰ ਦਿਓ। ਤਕਰੀਬਨ ਨੌਂ ਤੋਂ ਦਸ ਦੇ ਵਿੱਚ ਵਿੱਚ ਪਠਾਨਕੋਟ, ਗੁਰਦਾਸਪੁਰ, ਚੰਡੀਗੜ੍ਹ, ਰਾਜਸਥਾਨ, ਹਿਮਾਚਲ ਦੇ ਕੁਛ ਏਰੀਆ, ਕਈ ਜਗ੍ਹਾ ਤੇ ਇਸ ਤਰ੍ਹਾਂ ਦੀ ਖਬਰਾਂ ਆ ਰਹੀਆਂ ਨੇ। ਤੁਸੀਂ ਨੈਸ਼ਨਲ ਮੀਡੀਆ ਵੀ ਦੇਖ ਸਕਦੇ ਹੋ ਤੇ ਇੰਟਰਨੈਟ ਤੇ ਵੀ ਚੈੱਕ ਕਰ ਸਕਦੇ ਹੋ। ਪਾਕਿਸਤਾਨ ਵੱਲੋਂ ਆ ਇੱਕ ਪਹਿਲਾਂ ਵੀਡੀਓ ਦੇਖੋ।
ਬਣਾ ਹੁਣ ਆਪਣਾ ਵੀਡੀਓ ਬਣਾ।
ਬੰਦੀ ਵੀ।
ਦੇਖ, ਜਲਦੀ ਜਾ। ਉਹ ਦੇ, ਉਹ ਦੇ ਪਿੱਛੇ ਦੇ ਤਿੰਨ ਇਕੱਠੇ।
ਆਪਣੇ ਮਾਰਦੇ ਪਏ ਆ ਓਏ, ਉਹਦੇ ਬਚਾਉਂਦੇ ਪਏ ਭੈਣ ਚੋ, ਇੱਧਰ ਉੱਧਰ ਭੱਜਦੇ ਪਏ।
ਉਹਦੇ ਅੰਕਲ ਦੇਖੋ ਉੱਪਰ।
ਉਹ ਨਹੀਂ ਯਾਰ ਇਹ।
ਲੈ, ਕਹਿੰਦਾ ਉਹ ਹੈ ਨਹੀਂ।
ਉਹ ਲਾਈਟਾਂ ਬੰਦ ਕਰੋ, ਲਾਈਟਾਂ ਬੰਦ ਕਰ ਦੋ। ਆਹ ਲਾਈਟਾਂ ਬੰਦ ਕਰ ਦੋ।
ਜਿੱਦਾਂ ਕਿ ਤੁਸੀਂ ਜਾਣਦੇ ਹੋ, ਅੱਜ ਆਈਪੀਐਲ ਦਾ ਮੈਚ ਸੀਗਾ, ਉੱਥੇ ਵੀ ਲਾਈਟ ਬੰਦ ਕਰ ਦਿੱਤੀ ਗਈ ਹੈ, ਮੈਚ ਰੋਕ ਦਿੱਤਾ ਗਿਆ। ਦੇਸ਼ ਦੇ ਵਿੱਚ ਬਹੁਤ ਸਾਰੇ ਰਾਜਿਆਂ ਅਤੇ ਕਈ ਜ਼ਿਲ੍ਹਿਆਂ ਦੇ ਵਿੱਚ ਲਾਈਟ ਮੁਕੰਮਲ ਬਲੈਕਆਊਟ ਕਰ ਦਿੱਤਾ ਗਿਆ। ਤੁਹਾਨੂੰ ਪਤਾ ਕੱਲ ਵੀ ਅ, ਪੂਰੇ ਦੇਸ਼ ਦੇ ਵਿੱਚ ਪ੍ਰੈਕਟਿਸ ਕੀਤੀ ਗਈ ਸੀ ਇਸ ਚੀਜ਼ ਦੀ ਤੇ ਹਾਲਾਤ ਅ, ਨਾਜ਼ੁਕ ਨੇ। ਜੰਮੂ ਐਂਡ ਕਸ਼ਮੀਰ, ਚੰਡੀਗੜ੍ਹ, ਪਠਾਨਕੋਟ, ਗੁਰਦਾਸਪੁਰ, ਰਾਜਸਥਾਨ ਤੇ many more areas, be alert, be safe, switch off the lights, ਠੀਕ ਹੈ? ਤੇ ਆਪਣਾ ਸਾਰੇ ਘਰ ਪਰਿਵਾਰ, ਆਪਣੇ ਰਿਸ਼ਤੇਦਾਰ, ਯਾਰ ਦੋਸਤਾਂ ਦਾ, ਗੁਆਂਢੀਆਂ ਦਾ, ਸਭ ਦਾ ਖਿਆਲ ਰੱਖੋ। ਕੋਈ ਵੀ ਰਾਤ ਨੂੰ ਲਾਈਟ ਔਨ ਨਾ ਕਰੇ, ਸੇਫ ਰਹੋ। ਕੋਈ ਵੀ ਗੱਲਬਾਤ ਹੁੰਦੀ ਹੈ, ਠੀਕ ਹੈ, ਪੁਲਿਸ, ਸਰਕਾਰ, ਆਰਮੀ, ਹੈਲਪਲਾਈਨ ਨੰਬਰਸ ਹੈਗੇ ਆ, ਉਹਨਾਂ ਤੱਕ ਗੱਲਬਾਤ ਪਹੁੰਚਾਉਣ ਦੀ ਕੋਸ਼ਿਸ਼ ਕਰੋ। ਈਮੇਲ ਕਰੋ, ਮੈਸੇਜ ਕਰੋ। ਕਿਤੇ ਵੀ ਕੋਈ ਹਰਕਤ ਦਿਖਾਈ ਦਿੰਦੀ ਹੈ, ਕੋਈ ਵੀ ਕਿਸ ਤਰ੍ਹਾਂ ਦੇ ਬੰਦੇ ਦਿਖਾਈ ਦਿੰਦੇ ਆ ਜਾਂ ਕੋਈ ਇਦਾਂ ਦਾ ਤੁਹਾਨੂੰ ਦਿਖਾਈ ਦਿੰਦਾ ਕਿ ਕੋਈ ਡਰੋਨ ਵਰਗੀ ਚੀਜ਼ ਉੱਡ ਰਹੀ ਹੈ ਜਾਂ ਕੋਈ ਕਿਤੇ ਅ, ਹਮਲਾ ਹੋ ਰਿਹਾ ਨੇੜੇ ਤੇੜੇ ਦੇ ਸ਼ਹਿਰ 'ਚ, ਜਾਂ ਤੁਹਾਡੇ ਕੋਈ ਰਿਸ਼ਤੇਦਾਰ ਫੋਨ ਤੇ ਤੁਹਾਨੂੰ ਦੱਸਦਾ, ਕੋਈ ਫਰੈਂਡਸ ਸਰਕਲ 'ਚੋਂ ਕੋਈ ਦੱਸਦਾ, ਠੀਕ ਹੈ, ਕੋਈ ਕਿਤੇ ਅਟੈਕ ਹੋਇਆ ਗ੍ਰਨੇਡ ਨਾਲ, ਮਿਸਾਈਲ ਰਾਹੀਂ, ਕੁਝ ਵੀ, ਠੀਕ ਹੈ। ਤੇ ਬਾਕੀ ਗਵਰਨਮੈਂਟ ਤੇ ਸਾਡੀ ਜਿਹੜੀ ਆਰਮੀ ਹੈ, ਪ੍ਰੋਪਰ ਕੋਸ਼ਿਸ਼ ਕਰ ਰਹੀ ਹੈ, ਅ, ਦੇਸ਼ ਵਾਸੀਆਂ ਦੀ ਪ੍ਰੋਪਰ ਸੁਰੱਖਿਆ ਦੇ ਲਈ ਲੱਗੇ ਹੋਏ ਨੇ ਤੇ ਤੁਸੀਂ ਵੀ ਆਪਣਾ ਪੂਰਾ ਵੱਧ ਤੋਂ ਵੱਧ ਸਹਿਯੋਗ ਦਿਓ ਫੌਜ ਨੂੰ, ਸਰਕਾਰ ਨੂੰ, ਠੀਕ ਹੈ। ਧਿਆਨ ਰੱਖੋ ਜੀ ਆਪਣਾ ਸਾਰਿਆਂ, ਇਹ ਸਮਾਂ ਥੋੜਾ ਨਾਜ਼ੁਕ ਚੱਲ ਰਿਹਾ।